ਅਸ਼ਵਗੰਧਾ ਖਾਇਆ ਕਰੋ।
ਹੂੰ।
ਤੁਸੀਂ ਦਿਨ ਰਾਤ ਸਟ੍ਰੈਸ 'ਚ ਫਿਰਦੇ ਹੋ, ਅਸ਼ਵਗੰਧਾ ਖਾਇਆ ਕਰੋ, ਬ੍ਰੇਨ ਵਾਸਤੇ ਚੰਗਾ।
ਹੂੰ।
ਪਰ ਉਹਦੀ ਤਸੀਰ ਗਰਮ ਆ, ਠੀਕ ਹੈ ਨਾ ਜੀ? ਤੁਹਾਨੂੰ ਤਾਂ ਨਹੀਂ ਪਤਾ ਤੁਹਾਡੇ ਅੰਦਰ ਬਾਤ ਵਧੀਆ, ਪਿੱਤ ਵਧੀਆ ਜਾਂ ਕਫ ਵਧਿਆ ਹੋਇਆ।
ਹੂੰ।
ਅਸੀਂ ਕਿਸੇ ਨੂੰ ਸੁਣ ਕੇ ਜੜੀਆਂ ਬੂਟੀਆਂ ਘਰੇ ਲਿਆ ਕੇ ਰਗੜ ਕੇ ਖਾਣਾ ਸ਼ੁਰੂ ਕਰ ਦਿੰਨੇ ਆ, ਉਹ ਬਾਡੀ ਦਾ ਤਹਿਸ ਨਹਿਸ ਕਰ ਲੈਂਦੇ ਨੇ। ਪਰ ਮੈਂ ਹਰ ਇੱਕ ਨੂੰ ਬੇਨਤੀ ਇਹ ਕਰਦਾ ਹੁੰਨਾ ਵੀ ਨੰਬਰ ਇੱਕ ਫਾਰਮੂਲੇਸ਼ਨ ਤੇ ਚੀਜ਼ ਹੋਵੇ, ਨੰਬਰ ਦੋ ਸਹੀ ਵੈਦ, ਸਹੀ ਸਲਾਹ। ਜਿਹਨੂੰ ਬਾਤ, ਪਿੱਤ ਤੇ ਕਫ ਦਾ ਪਤਾ ਹੈ ਵੀ ਬੈਲੈਂਸ ਨੇ ਜਾਂ ਡਿਸਬੈਲੈਂਸ ਨੇ, ਉਹੀ ਇਲਾਜ ਕਰ ਸਕਦਾ ਜੀ। ਹੁਣ ਮੰਨ ਲਓ ਕਿਸੇ ਨੇ ਤੁਹਾਨੂੰ ਕੁਝ ਕੁ ਜੜੀਆਂ ਬੂਟੀਆਂ ਦੱਸਤੀਆਂ, ਤੁਸੀਂ ਪੰਸਾਰੀ ਦੇ ਕੋਲ ਗਏ, ਉਹ ਜੜੀਆਂ ਬੂਟੀਆਂ ਖਬਰ ਕੈ ਸਾਲ ਦੀਆਂ ਉਹਦੇ ਪੀਪੇ 'ਚ ਪਈਆਂ ਨੇ, ਉਹਨਾਂ ਨੂੰ ਲੱਗਿਆ ਹੋਇਆ ਉਹ ਤਾਜ਼ੀਆਂ ਨੇ ਜਾਂ ਖਰਾਬ ਹੋ ਚੁੱਕੀਆਂ ਨੇ। ਦੇਖੋ ਲੋਕੀ, ਇੱਕ ਵਾਰ ਮੈਨੂੰ ਸਵਾਲ ਆਇਆ ਕਿਸੇ ਦਾ, ਕਹਿੰਦੇ ਜੀ ਜੜੀਆਂ ਬੂਟੀਆਂ ਨੂੰ ਤੁਸੀਂ ਕਹਿ ਦਿੰਦੇ ਹੋ ਵੀ ਖਬਰ ਨਹੀਂ ਕਿੱਦਾਂ ਕਿੱਦੀਆਂ ਪਈਆਂ ਨੇ, ਉਹ ਕਿਹੜਾ ਐਕਸਪਾਇਰ ਹੁੰਦੀਆਂ ਨੇ? ਪਰ ਜੇ ਸਹੀ ਰੀਤ ਨਾਲ ਦੇਖੀਏ, ਸ਼ਾਇਦ ਕਦੇ ਖਰਾਬ ਨਹੀਂ ਹੁੰਦਾ, ਭਾਵੇਂ ਦਸ ਹਜ਼ਾਰ ਸਾਲ ਪਿਆ ਰਹੇ, ਪਰ ਐਕਸਪਾਇਰੀ ਉਹ 'ਤੇ ਵੀ ਲਿਖਣੀ ਪੈਂਦੀ ਹੈ ਜੀ। ਕਦੇ ਸ਼ਹਿਦ ਦੀ ਬੋਤਲ ਖਰੀਦ ਕੇ ਦੇਖਿਓ, ਉਹ 'ਤੇ ਵੀ ਐਕਸਪਾਇਰ ਡੇਟ ਹੋਊਗੀ, ਲਿਖੀ ਹੋਊਗੀ।
ਐਕਸਪਾਇਰ, ਹੂੰ, ਲਿਖੀ ਹੋਊਗੀ।
ਇਸ ਕਰਕੇ ਜਿੰਨਾ ਟਾਈਮ ਸਾਨੂੰ ਜੜੀ ਬੂਟੀ ਦਾ ਗਿਆਨ ਨਹੀਂ, ਕਿਸੇ ਦੇ ਮਗਰ ਲੱਗ ਕੇ ਨੁਕਤਾ ਲਿਖ ਕੇ ਘਰੇ ਨਾ ਵਰਤੋ। ਕਈਆਂ ਨੇ ਆਪਣੀਆਂ ਕਿਡਨੀਆਂ ਇਸੇ ਤਰ੍ਹਾਂ ਹੀ ਖਰਾਬ ਕੀਤੀਆਂ ਨੇ। ਬਹੁਤੇ ਲੋਕੀ ਨੇ ਕਹਿਣਗੇ ਜੀ ਵਜਨ ਘਟਾਉਣਾ, ਵਜਨ ਘਟਾਉਣਾ, ਵਜਨ ਘਟਾਉਣ ਦੀ ਦਵਾਈ ਖਾਈ ਜਾਂਦੇ ਨੇ। ਸਭ ਤੋਂ ਵੱਧ ਕੰਮ ਕਿੱਥੇ ਕਰਦੀ ਹੈ ਵਜਨ ਘਟਾਉਣ ਵਾਲੀ ਦਵਾਈ? ਜਿੱਥੇ ਸਾਡੇ ਜੋੜਾਂ 'ਚ ਮੂਵਮੈਂਟ ਹੁੰਦੀ ਹੈ, ਸਭ ਤੋਂ ਵੱਧ ਚਰਬੀ ਉੱਥੋਂ ਝੜਦੀ ਹੈ।
ਹੂੰ।
ਫਿਰ ਗੋਡੇ ਦੁਖਣ ਲੱਗਦੇ ਨੇ, ਫਿਰ ਗੋਡੇ ਪਵਾਉਣੇ ਪੈਂਦੇ ਨੇ।
ਹੂੰ।
ਸਿਹਤ ਨਾਲ ਖਿਲਵਾੜ ਨਾ ਕਰੋ। ਅੱਜ ਤੋਂ ਜੇ ਵੀਹ ਸਾਲ ਪੁਰਾਣੀ ਗੱਲ ਕਰਾਂ, ਮੈਨੂੰ ਇਹ ਦੱਸੋ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਕਿਹੜਾ ਕੁਇੰਟਲ ਕੁਇੰਟਲ ਦੇ ਪਹਿਲਵਾਨ ਹੁੰਦੇ ਨਹੀਂ ਸੀ? ਉਹਨਾਂ ਦੇ ਤਾਂ ਕਦੇ ਗੋਡੇ ਦੁਖੇ ਨਹੀਂ।
ਹੂੰ।
ਜੇ ਕੁਝ ਕਰਨਾ, ਹਵਾ, ਪਾਣੀ ਤੇ ਧਰਤੀ, ਇਹਦੀ ਸੰਭਾਲ ਕਰ ਲਓ, ਤੁਹਾਡਾ ਸਰੀਰ ਭਾਵੇਂ ਦੋ ਕੁਇੰਟਲ ਦਾ ਹੋ ਜਾਏ, ਤੁਹਾਨੂੰ ਕੋਈ ਰੋਗ ਨਹੀਂ ਹੋਊਗਾ। ਅੱਜ ਵੱਡਾ ਕਾਰਨ ਇਹੋ ਹੀ ਆ, ਸਾਡੇ ਪੱਲੇ ਨਾ ਪੀਣ ਵਾਲਾ ਪਾਣੀ ਹੈ, ਨਾ ਸਾਡੀ ਜਿਹੜੀ ਫਸਲ ਹੈ ਉਹ ਜ਼ਹਿਰ ਮੁਕਤ ਹੈ, ਠੀਕ ਹੈ ਨਾ ਜੀ, ਨਾ ਸਾਡੀ ਹਵਾ ਸ਼ੁੱਧ ਹੈ।
ਹੂੰ। ਹੂੰ।
ਦਰਖਤ ਅਸੀਂ ਲਾਉਣਾ ਕੋਈ ਨਹੀਂ, ਜ਼ਹਿਰ ਮੁਕਤ ਖੇਤੀ ਕਰਨੀ ਕੋਈ ਨਹੀਂ, ਠੀਕ ਹੈ ਨਾ ਜੀ।
ਹੂੰ। ਕਰਨੀ ਕੋਈ ਨਹੀਂ।
ਤੇ ਜਿਹੜਾ ਸਾਡਾ ਖਾਣ ਪੀਣ ਹੈ, ਹੁਣ ਤੁਹਾਨੂੰ ਮੈਂ ਪੁੱਛਦਾ ਵੀ ਲੁਧਿਆਣੇ ਤੋਂ ਆਏ ਹੋ ਵੀਰ ਜੀ, ਚੱਲ ਕੇ ਪ੍ਰਸ਼ਾਦਾ ਛਕੋ, ਤੁਸੀਂ ਕਹਿੰਦੇ ਹਜੇ ਭੁੱਖ ਨਹੀਂ ਜੀ, ਅਸੀਂ ਰਸਤੇ 'ਚ ਬਰਗਰ ਖਾ ਲਿਆ ਸੀ।
ਹੂੰ। ਹੂੰ।
ਕਿੱਡੀ ਕੁ ਖੁਰਾਕ ਖਾਧੀ ਤੁਸੀਂ?
ਹੂੰ।
ਸਾਡੇ ਅੰਦਰ ਜਾ ਕੀ ਰਿਹਾ? ਅੱਜ ਅਸੀਂ ਦਿਖਾਵੇ ਦੇ ਪਿੱਛੇ ਲੱਗ ਗਏ ਜੀ। ਸਾਨੂੰ ਇਹ ਨਹੀਂ ਪਤਾ ਵੀ ਅਸੀਂ, ਸਾਡੇ ਘਰ ਮਹਿਮਾਨ ਆ ਜਾਂਦਾ ਹੈ, ਆਪ ਜੀ ਆਏ ਹੋ, ਮਹਿਮਾਨ ਹੋ ਸਾਡੇ, ਤੁਹਾਨੂੰ ਮੈਂ ਬੜਾ ਕੁਛ ਚੰਗਾ ਸਰਵ ਕਰਾਂਗਾ, ਪਰ ਤੁਸੀਂ ਆਪਣੇ ਵਾਸਤੇ ਕੀ ਸਰਵ ਕਰ ਰਹੇ ਹੋ, ਕਦੇ ਗੌਰ ਕੀਤੀ ਹੈ?
ਹੂੰ। ਹੂੰ।
ਅਸੀਂ ਦੁਨੀਆ ਨੂੰ ਪਿਆਰ ਕਰਨਾ ਜਾਣਦੇ ਹਾਂ, ਕਦੇ ਆਪਣੇ ਨਾਲ ਪਿਆਰ ਕਰਕੇ ਵੇਖਿਆ?
ਹੂੰ।
ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹਾਂ, ਕੀ ਖਾਂਦੇ ਨੇ, ਕੀ ਸਹੀ ਖਾਂਦੇ ਨੇ, ਕੀ ਗਲਤ ਖਾਂਦੇ ਨੇ। ਕਦੇ ਆਪਣੇ ਵਾਸਤੇ ਸੋਚਿਆ?
ਹੂੰ।
ਕਦੇ ਸਾਨੂੰ ਸੋਚਣਾ ਨਹੀਂ ਚਾਹੀਦਾ ਵੀ ਜੇ ਅਸੀਂ ਕਾਇਮ ਆ, ਸਾਡਾ ਪਰਿਵਾਰ ਤਾਂ ਪਲ ਸਕਦਾ, ਤਾਂ ਕਾਇਮ ਹੈ।
ਹੂੰ।
ਅਸੀਂ ਆਪਣੇ ਆਪ ਨੂੰ ਕੀ ਖੁਰਾਕ ਦੇ ਰਹੇ ਹਾਂ, ਇਹ ਸੋਚਣ ਦੀ ਲੋੜ ਹੈ ਜੀ।
ਹੂੰ। ਕੀ ਖੁਰਾਕ ਕੀ ਦੇਣੀ ਚਾਹੀਦੀ ਹੈ? ਕਿਉਂਕਿ ਅੱਜ ਅੱਜ ਕੱਲ੍ਹ ਤਾਂ ਅੱਜ ਕੱਲ੍ਹ ਤਾਂ ਅਸੀਂ ਦੇਖਦੇ ਹਾਂ ਲੋਕੀ ਰੇਹੜੀਆਂ ਕੋਲ ਖੜ੍ਹੇ, ਜੋ ਆਉਂਦਾ ਖਾਈ ਜਾਂਦੇ ਆ, ਚਾਂਪਾ ਹੋ ਗਿਆ, ਫਾਸਟ ਫੂਡ ਹੋ ਗਿਆ, ਭਟੂਰੇ ਛੋਲੇ ਹੋ ਗਏ, ਸਭ ਕੁਝ ਹੀ ਛਕੀ ਜਾਂਦੇ ਲੋਕ।
ਵੀਰ ਜੀ, ਨੈਚੁਰਲ ਖਾਓ। ਵੀਰ ਜੀ ਦੇਖੋ, ਹੁਣ ਦੁਨੀਆ ਕਈ ਬ੍ਰੈਡ ਬਣਾਉਂਦੇ ਆ,
ਹੂੰ।
ਬ੍ਰੈਡ ਆਪਾਂ ਖਾਂਦੇ ਆ।
ਹੂੰ।
ਬ੍ਰੈਡ ਬਣਦਾ ਕਿਵੇਂ ਪਤਾ ਕਿਸੇ ਨੂੰ? ਬ੍ਰੈਡ ਨੂੰ ਥੋੜ੍ਹਾ ਜਿਹਾ ਪਾਣੀ 'ਚ ਪਾ ਕੇ ਹਫ਼ਤਾ ਰੱਖਿਆ ਜਾਂਦਾ ਜੀ, ਫਿਰ ਉਹ ਉਫਣਦਾ, ਉਫਣ ਕੇ ਫਿਰ ਉਹ 'ਚ ਮੈਦਾ ਪਾਇਆ ਜਾਂਦਾ, ਫਿਰ ਮੈਦਾ ਪਾਇਆ ਜਾਂਦਾ।
ਹੂੰ। ਹੂੰ। ਹੂੰ।
ਜਿਨ੍ਹਾਂ ਨੇ ਰੁਪਈਆ ਕਮਾਉਣਾ। ਫਾਰਮੂਲੇਸ਼ਨ ਸਹੀ ਵਾਲੇ ਘੱਟ ਨੇ ਅਤੇ ਡੁਪਲੀਕੇਸੀ ਵਾਲੇ ਜ਼ਿਆਦਾ ਨੇ।
ਪਰ ਜਿਹੜੇ ਕੰਪਨੀਜ਼ ਨੇ
ਜਦੋਂ ਉਹਦੇ ਵਿੱਚ ਨਾ ਜੀ ਕਿਰਮ ਚੱਲ ਜਾਂਦੇ ਨੇ, ਕੀੜੇ ਪੈ ਜਾਂਦੇ ਨੇ, ਫਿਰ ਉਹ ਉਹਦਾ ਬ੍ਰੈਡ ਬਣਾ ਕੇ ਪੇਸ਼ ਕੀਤਾ ਜਾਂਦਾ, ਜਿਹੜਾ ਆਪਾਂ ਕਹਿੰਦੇ ਸਸਤਾ ਮਿਲਦਾ।
ਹੂੰ।
ਠੀਕ ਹੈ ਨਾ ਜੀ? ਫਿਰ ਦੂਜੀ ਗੱਲ
ਪਰ ਬ੍ਰਾਂਡ ਦੀ ਮੈਂ ਵਿੱਚ ਰੋਕਣਾ ਚਾਹਾਂਗਾ, ਬ੍ਰਾਂਡ ਦੀ ਗੱਲ ਕਰੀਏ, ਸਾਡੇ ਘਰ ਦੇ ਕੋਲ ਹੀ ਉੱਥੇ, ਬ੍ਰਾਂਡ ਦਾ ਨਾਮ ਨਹੀਂ ਲੈਣਾ ਮੈਂ, ਉਹਨਾਂ ਦੀ ਵੱਡੀ ਸਾਰੀ ਫੈਕਟਰੀ ਆ।
ਜੀ, ਜੀ
ਉਹ ਉੱਥੇ ਬੰਦਿਆਂ ਨੂੰ ਵੀ ਲੈ ਜਾਂਦੇ ਆ ਜੇ ਗੇੜਾ ਮਰਵਾਉਣਾ ਹੋਵੇ, ਅਤੇ ਉੱਥੇ ਤਾਂ ਮਸ਼ੀਨਸ ਰਾਹੀਂ ਬਣ ਰਿਹਾ, ਉੱਥੇ ਤਾਂ ਬੜੀ ਜਲਦੀ ਬੜੀ ਤੇਜ਼ੀ ਦੇ ਨਾਲ ਬਣ ਰਿਹਾ।
ਜੀ
ਜੇ ਇੱਦਾਂ ਹਫ਼ਤਾ ਹਫ਼ਤਾ ਛੱਡ ਦੇਣਗੇ ਫਿਰ ਤਾਂ ਉਹ ਆਪਣੀ ਪ੍ਰੋਡਕਸ਼ਨ ਹੀ ਨਹੀਂ ਪੂਰੀ ਕਰ ਸਕਦੇ।
ਦੇਖੋ ਵੀਰ ਜੀ, ਨੰਬਰ ਇੱਕ ਕੁਆਲਿਟੀ, ਨੰਬਰ ਦੋ ਸਫਾਈ।
ਹੂੰ।
ਤੁਸੀਂ ਕਦੇ ਮੇਰੇ ਕੋਲੇ ਵੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਮੈਂ ਸ਼ਹਿਰ ਦਾ ਨਾਮ ਨਹੀਂ ਲਿਆਂਗਾ, ਗੁਰਸਿੱਖ ਵੀਰ ਨੇ ਉਹ ਕੈਮਰਾ ਲੈ ਕੇ ਗਏ, ਮੋਮੋਜ਼ ਬਣਦੇ ਨੇ, ਤੁਸੀਂ ਵੀ ਦੇਖਿਓ ਵੀਡੀਓ।
ਹੂੰ। ਮੋਹਾਲੀ ਦੇ ਵਿੱਚ ਥ੍ਰੀ ਬੀ ਟੂ ਮਾਰਕੀਟ,
ਹਾਂਜੀ ਬਿਲਕੁਲ ਜੀ, ਸਾਰੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਉਹ ਸਪਲਾਈ ਹੁੰਦਾ ਮੋਮੋਜ਼।
ਕੁੱਤੇ ਦੇ ਕੁੱਤੇ ਦਾ ਮਾਸ ਦੇ ਜਿਹੜਾ ਮੈਨੂੰ।
ਬਿਲਕੁਲ ਜੀ, ਬਾਥਰੂਮਾਂ ਦੇ ਵਿੱਚ ਪਕਾਇਆ ਜਾਂਦਾ, ਉੱਥੇ ਬਾਥਰੂਮ ਹੈ, ਟੋਇਲਟ ਸ਼ੀਟ ਲੱਗੀ ਹੋਈ ਹੈ, ਉੱਥੇ ਉਹਨਾਂ ਦਾ ਸਮਾਨ ਪਿਆ। ਅਸੀਂ ਰੇਹੜੀ 'ਤੇ ਚਮਕ ਦਮਕ ਦੇਖ ਕੇ ਖਾ ਲੈਂਦੇ ਹਾਂ, ਪਰ ਜਿਹੜਾ ਬੰਦਾ ਉੱਥੇ ਗੇੜਾ ਮਾਰ ਲੇ ਖਾ ਲੂਗਾ?
ਹੂੰ। ਕਦੇ।
ਮੈਂ ਸਰਦੀਆਂ ਦੇ ਵਿੱਚ ਜੂਸ ਪੀਂਦਾ, ਮੈਂ ਹਰ ਇੱਕ ਨੂੰ ਰਿਕਮੈਂਡ ਕਰਦਾ, ਅੱਠ ਦਸ ਆਮਲੇ ਲਓ, ਚਾਰ ਗਾਜਰਾਂ ਪਾਓ, ਇੱਕ ਚੁਕੰਦਰ ਪਾਓ, ਛੋਟਾ ਜਿਹਾ ਟੁਕੜਾ ਅਦਰਕ ਦਾ ਪਾਓ, ਪੀ ਲਓ, ਬੈਟਰ ਹੈ।
ਹੂੰ। ਹੂੰ।
ਬਚਿਆ ਕੀ ਹੈ? ਨਾਰੀਅਲ ਪਾਣੀ
ਹੂੰ।
ਸ਼ੁੱਧ ਹੈ।
ਹੂੰ।
ਬੇਲ ਦਾ ਮੁਰੱਬਾ ਕਹਿ ਦਿੰਦੇ ਆਪਾਂ ਨਾ ਜੀ, ਉਹਦਾ ਬੇਲ ਦਾ ਸ਼ੇਕ ਹੈ ਜਿਹੜਾ, ਉਹ ਸ਼ੁੱਧ ਹੈ ਜੀ।
ਬੇਲ ਦਾ, ਹਾਂ ਹਾਂ। ਹੂੰ।
ਅੱਜ ਸਾਡੀ ਸਬਜ਼ੀ, ਸਾਡੇ ਫਲ ਜ਼ਹਿਰ ਮੁਕਤ ਹੈਗੇ ਆ ਜੀ।
ਬਿਲਕੁਲ ਵੀ ਨਹੀਂ।
ਵੀਰ ਜੀ, ਮੈਂ ਕਹਿਣਾ ਚਾਹੁੰਦਾ, ਜਿਹੜੇ ਛੋਟੇ ਕਿਸਾਨ ਨੇ, ਖਾਣ ਵਾਲੀ ਸਬਜ਼ੀ,
ਹੂੰ ਹੂੰ
ਪਸ਼ੂਆਂ ਦਾ ਚਾਰਾ,
ਹੂੰ
ਠੀਕ ਹੈ ਨਾ ਜੀ, ਤੇ ਦੋ ਕਿੱਲੇ ਕਣਕ, ਇਹ ਤਾਂ ਅਸੀਂ ਜ਼ਹਿਰ ਮੁਕਤ ਕਰੇ ਸਕਦੇ ਹਾਂ।
ਹੂੰ
ਹੁਣ ਇੱਕ ਮੇਰੇ ਕੋਲ ਵੀਰ ਜੀ ਆਏ।
ਇੱਕ ਤੁਸੀਂ ਗੱਲ ਕੰਟੀਨਿਊ ਯਾਦ ਰੱਖਿਓ, ਭੁੱਲਿਓ ਨਾ ਵੀ ਕਿੱਥੋਂ ਸ਼ੁਰੂ ਕਰਨੀ ਹੈ।
ਜੀ
ਮੈਂ ਇੱਕ ਸਵਾਲ ਹੈ ਪੁੱਛਣਾ ਚਾਹਾਂਗਾ। ਤੁਸੀਂ ਨਾਰੀਅਲ ਪਾਣੀ ਦੀ ਗੱਲ ਕੀਤੀ, ਨਾਰੀਅਲ ਪਾਣੀ ਤੋਂ ਬਾਅਦ ਤੁਸੀਂ ਅਗਲੀ ਗੱਲ ਕੀਤੀ ਬੇਲ ਦੇ ਜੂਸ ਦੀ, ਤੁਸੀਂ ਗੱਲ ਗੰਨੇ ਦੇ ਰਸ ਦੀ ਨਹੀਂ ਕੀਤੀ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਤੁਸੀਂ ਦੇਖਦੇ ਹੋਵੋਗੇ ਵੀ ਭਾਵੇਂ ਮੋਟਰਸਾਈਕਲ ਤੇ ਜਾਂਦੇ ਹੋਣ, ਸਕੂਟਰ ਤੇ ਜਾਂਦੇ ਹੋਣ, ਗੱਡੀ ਦੇ ਵਿੱਚ ਵੀ ਜਾਂਦੇ ਹੋਣ, ਜਿੱਥੇ ਗੰਨੇ ਦੇ ਰਸ ਦੀ ਰੇਹੜੀ ਲੱਗੀ ਹੁੰਦੀ ਆ ਰੁਕਦੇ ਨੇ ਤੇ ਪੀਂਦੇ ਨੇ।
ਜੀ ਜੀ ਜੀ। ਜੀ ਜੀ।
ਫਾਇਦੇਮੰਦ ਨਹੀਂ ਹੈ ਗੰਨੇ ਦਾ ਰਸ?
ਵੀਰ ਜੀ, ਫਾਇਦੇਮੰਦ ਹੈਗਾ। ਮੈਂ ਤਾਂ ਕਹਿੰਦਾ ਵੀ ਹਰ ਇੱਕ ਕਿਸਾਨ ਨੂੰ ਗੰਨਾ ਬੀਜਣਾ ਵੀ ਚਾਹੀਦਾ ਤੇ ਚੂਪਣਾ ਵੀ ਚਾਹੀਦਾ, ਠੀਕ ਹੈ ਨਾ ਜੀ।
ਹੂੰ
ਪਰ ਜਿਨ੍ਹਾਂ ਨੇ ਗੰਨੇ ਦਾ ਰਸ ਪੀਣਾ ਨਾ, ਉਹਦੇ ਵਿੱਚ ਕਦੇ ਪੁਦੀਨਾ ਨਾ ਪਾਓ, ਕਦੇ ਨਿੰਬੂ ਨਾ ਪਾਓ, ਕਦੇ ਨਮਕ ਨਾ ਪਾਓ।
ਨਹੀਂ ਪਾਓ। ਕਿਉਂ?
ਸਿੰਪਲ ਪੀਣਾ ਚਾਹੀਦਾ ਜੀ। ਇੱਕ ਪਾਸੇ ਤਾਂ ਤੁਸੀਂ ਘੁਲਾੜ ਤੇ ਜਾ ਕੇ ਕੱਲੇ ਗੰਨੇ ਦਾ ਰੌ ਪੀ ਲਓ,
ਹੂੰ
ਇੱਕ ਪਾਸੇ ਤੁਸੀਂ ਰੇਹੜੀ ਤੋਂ ਜੂਸ ਬਣਾ ਕੇ ਪੀਓ। ਤੁਸੀਂ ਇੱਕ ਤੁਸੀਂ ਕਦੇ ਜੂਸ ਪੀਤਾ? ਪਹਿਲਾਂ ਮੈਨੂੰ ਇਹ ਦੱਸੋ, ਗੰਨੇ ਦਾ
ਪੀਤਾ।
ਹਜਮ ਆਉਂਦਾ ਜਾਂ ਘਰੇ ਆ ਕੇ ਐਸਿਡ ਬਣਦਾ?
ਐਸਿਡ ਬਣਦਾ।
ਐਸਿਡ ਬਣਦਾ ਨਾ।
ਹੂੰ ਬਣਦਾ। ਮਤਲਬ ਮੈਂ ਤਾਂ ਕਾਫੀ ਸਾਲ ਹੋ ਗਏ ਪੀਤਾ ਨਹੀਂ।
ਕਦੇ ਕੱਲਾ ਸਰ, ਕਦੇ ਹੁਣ ਪੀ ਕੇ ਦੇਖਿਓ ਕੱਲਾ ਗੰਨੇ ਦਾ ਰਸ, ਵਿੱਚ ਕੁਛ ਨਹੀਂ ਹੋਣਾ ਚਾਹੀਦਾ।
ਹੂੰ
ਜੇ ਤੁਸੀਂ ਠੰਡੇ ਦੇ ਸ਼ੌਕੀਨ ਹੋ, ਥੋੜ੍ਹੀ ਬਹੁਤੀ ਆਈਸ ਲੈ ਲਓ ਵੀ ਨੋਰਮਲ ਟੈਂਪਰੇਚਰ ਦਾ ਠੰਡਾ ਹੋਵੇ, ਉਹ ਪੀ ਕੇ ਜਾਇਓ ਘਰੇ, ਤੁਹਾਡੇ ਕਦੇ ਐਸਿਡ ਨਹੀਂ ਬਣੂਗਾ।
ਹੂੰ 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 ਹੂੰ
ਐਸਿਡ ਬਣਨ ਦਾ ਕਾਰਨ ਇਹੀ ਹੈ ਜੀ, ਹਰ ਇੱਕ ਚੀਜ਼ ਦੀ ਘਾਟ ਹੁੰਦੀ ਆ।
ਹਾਂਜੀ ਬਾਬਾ, ਖਬਰ ਕਰਦਾ ਮੈਂ, ਵਿੱਚੇ ਫੋਨ ਚੱਕਿਆ, ਕੰਮ ਸੀ ਜ਼ਰੂਰੀ। ਇੱਕ
ਕੋਈ ਗੱਲ ਨਹੀਂ ਜੀ,
ਹਾਂਜੀ ਕਰੋ।
ਹਰ ਇੱਕ ਚੀਜ਼ ਦੀ ਘਾਟ ਹੁੰਦੀ ਹੈ ਜੀ।
ਹੂੰ ਹੂੰ
ਜਦੋਂ ਆਪਾਂ ਕਿਸੇ ਜੂਸ ਦੇ ਵਿੱਚ ਨਮਕ ਮਿਲਾ ਲਿਆ ਤਾਂ ਉਹਦੀ ਜਿਹੜੀ, ਜਿਵੇਂ ਆਪਾਂ ਕਹਿੰਦੇ ਆ ਵੀ ਜਿੰਨੇ ਉਹਦੇ ਗੁੱਡ ਬੈਕਟੀਰੀਆ ਨੇ, ਤੁਸੀਂ ਨਮਕ ਨੂੰ ਕਿਸੇ ਕੀੜੇ ਤੇ ਪਾ ਦਿਓ, ਜਿਵੇਂ ਗੰਡੋਏ ਹੋ ਗਏ, ਦੇਖਦੇ ਦੇਖਦੇ ਮਰ ਜਾਂਦਾ।
ਹੂੰ ਹੂੰ ਹੂੰ।